ਸਾਰੀ ਸੰਗਤ ਦੇ ਹਿੱਸੇ ਵਿੱਚ ਬੋਲ ਕੇ ਆਪਣੀ ਰਸਨਾ ਨੂੰ ਸਫਲਾ ਔਰ ਪਵਿੱਤਰ ਕਰਨ ਦੀ ਖੇਚਲ ਕਰਿਆ ਕਰੋ। ਪਹਿਲੇ ਦਾਸ ਬੋਲਿਆ ਕਰੇਗਾ, ਫਿਰ ਸਾਰੇ ਭਾਈ ਬੋਲਿਆ ਕਰਨ, ਤੀਸਰੇ ਪਾਸੇ ਸਭ ਬੀਬੀਆਂ ਬੋਲਿਆ ਕਰੋ, ਪਿੱਛੇ ਬੈਠੀਆਂ ਵੀ ਬੋਲਿਆ ਕਰੋ, ਕਿਉਂਕਿ ਰਸਨਾ ਦੀ ਸਫਲਤਾ waheguru ਦਾ ਜਸ ਕੀਤਿਆਂ ਹੀ ਹੈ। ਨਾਮ ਲੈਤ ਗੋਬਿੰਦ ਕਾ ਸੁੱਚੀ ਭਈ ਰਸਨਾ। Waheguru ਦਾ ਨਾਮ ਲਿਆ, ਉਸ ਦਾ ਜਸ ਕੀਤਿਆਂ ਰਸਨਾ ਸੁੱਚੀ ਪਵਿੱਤਰ ਹੁੰਦੀ ਹੈ। ਮੈਂ ਕਰਦਾ ਆਸਾਂ ਜੀ ਕਦੋਂ ਗਲ ਲਾਉਂਗੇ, ਕਰਦਾ ਆਸਾਂ ਜੀ ਕਦੋਂ ਗਲ ਲਾਉਂਗੇ। ਮੈਂ ਕਰਦਾ ਆਸਾਂ ਜੀ ਕਦੋਂ ਗਲ ਲਾ, ਮੈਂ ਕਰਦਾ ਆਸਾਂ ਜੀ ਕਦੋਂ ਗਲ ਲਾਉਂਗੇ। ਕਰਦਾ ਆਸਾਂ ਕਦੋਂ ਗਲ ਲਾਵਾਂ, ਮੈਂ ਕਰਦਾ ਆਸਾਂ ਜੀ, ਕਦੋਂ ਗਲ ਲਾਵਾਂਗੇ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਇ ਕਬ ਗਲ ਲਾਵੇਂਗੇ। ਹਮ ਬਾਰਕ ਮੁਕਤ ਅਯਾਨ ਪਿਤਾ ਸਮਝਾਵੇਂਗੇ। ਸੁਤ ਖਿਨ ਖਿਨ ਭੂਲ ਵਿਗਾੜ ਜਗਤ ਪਿਤ ਭਾਵੇਂਗੇ। ਮੈਂ ਕਰਦਾ ਆਸਾਂ ਜੀ, ਕਦੋਂ ਗਲ ਲਾਵਾਂਗੇ। ਕਰਦਾ ਆਸਾਂ ਜੀ, ਕਦੋਂ ਗਲ ਲਾਵਾਂਗੇ। ਮੈਂ ਕਰਦਾ ਆਸਾਂ ਜੀ, ਕਦੋਂ ਗਲ ਲਾਵਾਂ। ਮੈਂ ਕਰਦਾ ਆਸਾਂ ਜੀ, ਕਦੋਂ ਗਲ ਲਾਵਾਂਗੇ। ਮੈਂ ਕਰਦਾ ਆਸਾਂ ਜੀ, ਕਦੋਂ ਗਲ, ਮੈਂ ਕਰਦਾ ਆਸਾਂ ਜੀ, ਕਦੋਂ ਗਲ ਲਾਵਾਂਗੇ। ਹਮ ਬਾਰਕ ਮੁਕਤ ਅਯਾਨ ਪਿਤਾ ਸਮਝਾਵੇਂਗੇ। ਸੁਤ ਖਿਨ ਖਿਨ ਭੂਲ ਵਿਗਾੜ ਜਗਤ ਪਿਤ ਭਾਵੇਂਗੇ। ਜੋ ਹਰ ਭਾਵੈ ਭਗਤ ਤਿਨਾ ਹਰ ਪਾਵੇਂਗੇ। ਮੈਂ ਦੂਜੀ ਨਾਹੀ ਠੌਰ ਜਿਸ ਪੈ ਹਮ ਜਾਵੇਂਗੇ। ਜੋਤੀ ਜੋਤ ਮਿਲਾਏ ਜੋਤ ਰਲ ਜਾਵੇਂਗੇ। ਪ੍ਰਭ ਆਪ ਹੋਏ ਕਿਰਪਾਲ ਆਪ ਲਿਵ ਲਾਵੇਂਗੇ। ਜਨ ਨਾਨਕ ਸ਼ਰਨ ਦੁਆਰ ਹਰ ਕਰ ਲਾਜ ਰਖਾਵੇਂਗੇ। ਕਦੋਂ ਗਲ ਲਾਵਾਂ, ਕਰਦਾ ਆਸਾਂ ਜੀ, ਕਦੋਂ ਗਲ ਲਾਵਾਂਗੇ। ਮੈਂ ਕਰਦਾ ਆਸਾਂ ਜੀ, ਕਦੋਂ ਗਲ ਲਾਵਾਂ। ਮੈਂ ਕਰਦਾ ਆਸਾਂ ਜੀ, ਕਦੋਂ ਗਲ ਲਾਵਾਂਗੇ।
ਮੈਂ ਕਰਦਾ ਆਸਾਂ ਜੀ ਕਦੋਂ ਗਲ, ਮੈਂ ਕਰਦਾ ਆਸਾਂ ਜੀ ਕਦੋਂ ਗਲ ਲਾਵਾਂਗੇ। ਸਾਧ ਸੰਗਤ, ਆਪਣੇ ਮਨਾਂ ਬਿਰਤੀਆਂ ਨੂੰ ਰੋਕਣਾ ਹਰ ਸਤਸੰਗੀ ਪੁਰਸ਼ ਮਾਈ ਭਾਈ ਦਾ ਫਰਜ਼ ਹੋਇਆ ਕਰਦਾ ਹੈ। ਭਾਵੇਂ ਜਦ ਤੋਂ ਖਿਆਲ ਉਤਪਤ ਹੁੰਦਾ ਹੈ ਜਾਣਾ ਗੁਰੂ ਬਾਬੇ ਦੇ ਦਰਬਾਰ ਨੂੰ, ਉਸ ਵਕਤ ਤੋਂ ਹੀ ਖਿਆਲਾਤ ਸਵੱਛ ਹੋਣ ਕਰਕੇ ਪੁੰਨਾਂ ਦੀ ਉਤਪਤੀ ਸ਼ੁਰੂ ਹੋ ਜਾਂਦੀ ਹੈ। ਜਿਸ ਵਕਤ ਚੱਲ ਪੈਂਦਾ ਹੈ, ਕਦਮ ਉਠਾਈਂਦਾ ਗੁਰੂ ਕੇ ਦਰਬਾਰ ਵੱਲ, ਜਿਤਨੇ ਕਦਮ ਕੋਈ ਸਤਸੰਗੀ ਮਾਈ ਭਾਈ ਚੱਲ ਕੇ ਆਉਂਦਾ, ਉਤਨੇ ਅਸਮੇਧ ਜੱਗਾਂ ਦਾ ਫਲ ਗੁਰੂ ਕੇ ਦਰਬਾਰ ਮੁਜਰੇ ਪੈਂਦਾ। ਗੁਰੂ ਦੇ ਦਰਸ਼ਨ ਕੀਤਿਆਂ ਬੇਅੰਤ ਜਨਮਾਂ ਦੇ ਪਾਪਾਂ ਦੀ ਮਲ ਦੀ ਨਿਵਰਤੀ ਇਉਂ ਹੁੰਦੀ ਹੈ ਜਿਵੇਂ ਮੈਲੇ ਕੱਪੜੇ ਨੂੰ ਸਾਬਣ ਲਗਾਏ ਉਹਦੀ ਮੈਲ ਦੂਰ ਹੁੰਦੀ ਹੈ। ਗੁਰੂ ਨੂੰ ਨਮਸਕਾਰ ਕੀਤਿਆਂ ਪੁੱਠੇ ਲੇਖਾਂ ਦਾ ਸਿੱਧਾ ਹੋਣਾ ਐਸੇ ਹੈ ਜਿਵੇਂ ਮੋਹਰਾਂ 'ਤੇ ਪੁੱਠੇ ਅੱਖਰ ਲਿਖੇ ਹੁੰਦੇ ਨੇ, ਸਿਆਹੀ ਲਗਾ ਕੇ ਉਹਨਾਂ ਨੂੰ ਉਲਟਾ ਕੇ ਕਾਗਜ਼ 'ਤੇ ਲਗਾਇਆ ਜਾਂਦਾ, ਉਹ ਸਿੱਧੇ ਹੋ ਜਾਂਦੇ ਹੈ। ਸੋ ਗੁਰਬਾਣੀ ਪੜ੍ਹਨ ਸੁਣਨ ਦਾ ਤਾਂ ਬਹੁਤ ਹੀ ਵੱਡਾ ਫਲ ਹੈ। ਕਈ ਕੋਟਿਕ ਜਗ ਫਲਾਂ ਸੁਣ ਗਾਵਣ ਹਾਰੇ ਰਾਮ, ਕਈ ਕਰੋੜਾਂ ਯੱਗਾਂ ਦਾ ਫਲ। ਜ਼ਬਾਨ ਨਾਲ ਪੜ੍ਹਨ ਵਾਲਿਆਂ ਨੂੰ, ਕੰਨਾਂ ਨਾਲ ਸੁਣਨ ਵਾਲਿਆਂ ਨੂੰ, ਬੁੱਧ ਨਾਲ ਵਿਚਾਰ ਕਰਨਾ ਔਰ ਨੇਤਰਾਂ ਦੁਆਰਾ ਮਨ ਦਾ ਖਿੰਡਾ ਗੁਰੂ ਸਰੂਪ ਤੋਂ ਬਿਨਾਂ ਇਹਨਾਂ ਨੂੰ ਇੱਧਰ ਉੱਧਰ ਨਾ ਜਾਣ ਦੇਣਾ। ਐਸੇ ਇੱਕ ਛਿਨ ਮਾਤਰ ਵੀ ਬਿਰਤੀ ਦੀ ਇਕਾਗਰਤਾ ਹੋ ਜਾਏ, ਮਨ ਦਾ ਟਿਕਾਅ ਹੋ ਜਾਏ ਹਰੀ ਜਸ ਦੇ ਵਿੱਚ, ਉਹਦਾ ਕਰੋੜ ਅਸਮੇਧ ਜੱਗ ਦਾ ਫਲ ਦੱਸਿਆ ਹੈ। ਕਿਤਨਾ ਮਹਾਨ ਫਲ ਹੈ। ਔਰ ਦੂਸਰਾ ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ, ਮਨ ਦੀ ਠੰਡ, ਜਿਹਦੇ ਵਾਸਤੇ ਸਵਰਗ ਦੇ ਰਾਜੇ ਇੰਦਰ ਵਰਗੇ ਵੀ ਬੇਤਾਬ ਹਨ, ਚਾਹੁੰਦੇ ਹਨ, ਉਹਨਾਂ ਨੂੰ ਵੀ ਮਨ ਦੀ ਸ਼ਾਂਤੀ ਦੁਰਲੱਭ ਹੈ, ਪ੍ਰਾਪਤ ਹੋਣੀ ਔਖੀ ਹੈ। ਰਾਜੇ ਇੰਦਰ ਨੇ, ਸਵਰਗ ਦੇ ਰਾਜੇ ਨੇ ਕਿਸੇ ਮਹਾਤਮਾ ਦੇ ਪਾਸ ਜਾ ਕੇ 100 ਸਾਲ ਲੱਕੜਾਂ ਢੋਈਆਂ ਸ਼ਾਂਤੀ ਵਾਸਤੇ, ਸੇਵਾ ਕੀਤੀ। ਇਸ ਕਰਕੇ ਕਿਉਂਕਿ ਐਸ਼ਵਰਜ ਤਾਂ ਉਹਨੂੰ ਬਹੁਤ ਪ੍ਰਾਪਤ ਹੈ, ਐਸ਼ਵਰਜ ਦੀ ਅਵਧੀ ਰਿਕਾਰਡ ਹੈ। ਜਿਤਨਾ ਜਿਸਮਾਨੀ ਸੁੱਖ ਕਿਸੇ ਦੇਹਧਾਰੀ ਨੂੰ ਚਾਹੀਦੇ ਨੇ, ਸਵਰਗ ਦੇ ਰਾਜੇ ਇੰਦਰ ਤੋਂ ਵੱਧ ਕੇ ਕਿਸੇ ਨੂੰ ਵੀ ਪ੍ਰਾਪਤ ਨਹੀਂ, ਲੇਕਿਨ ਮਨ ਦੀ ਸ਼ਾਂਤੀ ਤੋਂ ਖਾਲੀ।
ਮਨ ਅਸ਼ਾਂਤ ਹੈ, ਮਨ ਇਉਂ ਪੁੱਜਦਾ ਰਹਿੰਦਾ ਜਿਵੇਂ ਭੱਠ ਵਿੱਚ ਦਾਣਾ ਪੁੱਜਦਾ ਰਹਿੰਦਾ। ਕਿਉਂ? ਸ਼ਾਂਤੀ waheguru ਦੇ ਭਜਨ ਤੋਂ ਬਿਨਾਂ, ਸਾਧ ਸੰਗ ਤੋਂ ਬਿਨਾਂ ਹੋਰ ਕਿਤੇ ਹੈ ਹੀ ਨਹੀਂ। ਬਿਰਤੀ ਟਿਕਾਓ ਹਰੀ ਜਸ ਵਿੱਚ, ਤੁਰਤ ਸੁਖ ਸ਼ਾਂਤੀ ਰੂਪੀ ਫਲ ਵੀ ਪ੍ਰਾਪਤ ਕਰੋ ਔਰ ਇੱਕ ਇੱਕ ਛਿੰਦ ਦਾ ਕਰੋੜ ਕਰੋੜ ਅਸਮੇਧ ਜਗ ਦਾ ਫਲ ਵੀ ਪ੍ਰਾਪਤ ਕਰੋ। ਤੇ ਆਓ ਧੰਨੇ ਨੂੰ ਤਰਲੋਚਨ ਕਹਿ ਰਿਹਾ, ਧੰਨਿਆ ਠਾਕੁਰ ਦੀ ਸੇਵਾ ਕਰੇ, ਜੋ ਇੱਛੇ ਸੋਈ ਫਲ ਪਾਏ। waheguru ਦਾ ਭਜਨ ਕੀਤੇ ਆ ਕੀ ਕੁਛ ਨਹੀਂ ਮਿਲ ਸਕਦਾ, ਯਾਨੀ ਸਭ ਕੁਛ ਮਿਲਦਾ। ਜੋ ਚਾਹੇ ਲੱਖ ਬਨ ਕੇ ਤਕੜਾ ਹੋ ਕੇ waheguru ਦਾ ਭਜਨ ਕਰੇ, ਜੋ ਚਾਹੇ ਉਹੀ ਪ੍ਰਾਪਤ ਕਰ ਸਕਦਾ ਹੈ। ਸੋ ਇਉਂ ਗੁਰੂ ਅਰਜਨ ਦੇਵ ਮਹਾਰਾਜ ਇਸ ਦੀ ਬਾਬਤ ਇਉਂ ਫਰਮਾਉਂਦੇ ਹਨ, ਜੋ ਮੰਗੈ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਜੋ ਜੋ ਮੰਗੇਗਾ ਉਹੀ ਪ੍ਰਾਪਤ ਕਰ ਲਵੇਂਗਾ, ਪਰ waheguru ਦਾ ਜੋ ਭਜਨ ਹੈ ਰਸਾਇਣ ਰੂਪ, ਇਸ ਤੇ ਸੇਵਨ ਕਰ, ਇਸ ਦਾ ਭਜਨ ਕਰ, ਇਉਂ ਫਰਮਾਉਂਦੇ ਹੈ। ਸੇਵ ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਸੇਵ ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ। ਸੇਵ ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਜੋ ਜੋ ਮੰਗੈ ਸੋਈ ਸੋਈ ਪਾਵੈ, ਜੋ ਜੋ ਮੰਗੈ ਸੋਈ ਸੋਈ ਪਾਵੈ। ਜੋ ਜੋ ਮੰਗੈ ਸੋਈ ਸੋਈ ਪਾਵੈ, ਜੋ ਜੋ ਮੰਗੈ ਸੋਈ ਸੋਈ ਪਾਵੈ। ਸੇਵ ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ। ਸੇਵ ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ।
ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਿਸ ਮਨ ਉਪਜੋ ਸਗਲੇ ਦੁਖ ਪਲਾਇਨ। ਜੋ ਜੋ ਮੰਗਹਿ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹੂ ਤੇ ਛੂਟੈ, ਭਉਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪ੍ਰਾਇਣ। ਅਵਿਨਾਸ਼ੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰਤ ਨਾਰਾਇਣ। ਧਰੂ ਨੇ ਮੰਗ ਮੰਗੀ ਅਟਲ ਪਦਵੀ ਦੀ, ਅਟਲ ਪਦਵੀ ਮਿਲ ਗਈ, ਇੱਥੋਂ ਦਾ ਰਾਜ ਵੀ ਮਿਲ ਗਿਆ, ਚਰਨਾਂ ਦੀ ਪ੍ਰੀਤ ਵੀ ਮਿਲ ਗਈ। ਇਹ ਪ੍ਰਹਿਲਾਦ ਨੇ ਵਿਸ਼ਵਾਸ ਰੱਖ ਕੇ ਪ੍ਰਭੂ ਤੇ ਥਾਂ ਥਾਂ ਆਪਣੀ ਰੱਖਿਆ ਮੰਗੀ, ਉਹਨੂੰ ਉਹੀ ਕੁਛ ਮਿਲ ਗਿਆ। ਕਰ ਹਰਨਾਕਸ਼ ਦੈਂਤ ਦੇ ਕਲਰ ਕਮਲ ਭਗਤ ਪ੍ਰਹਿਲਾਦ, ਫੰਡ ਪਠਾਇਆ 4 ਸਾਲ ਪਾਦੇ ਚਿੱਤ ਹੋਆ ਅਹਿਲਾਦ। ਸਿਮਰੇ ਮਨ ਵਿੱਚ ਰਾਮ ਨਾਮ ਗਾਵੇ ਸ਼ਬਦ ਅਨਾਹਦ ਨਾਦ। ਭਗਤ ਕਰਨ ਸਭ ਚਾਟੜੇ ਪਾਦੇ ਹੋ ਰਹੇ ਵਿਸਮਾਦ। ਰਾਜੇ ਪਾਸ ਰੁਆਇਆ ਦੁਖੀ ਦੈਂਤ ਵਧਾਇਆ ਔਕਾਤ। ਇਉਂ ਪ੍ਰਹਿਲਾਦ ਜਿਸ ਵਕਤ ਉਸਤਾਦਾਂ ਨੇ ਸ਼ਿਕਾਇਤ ਕਰ ਦਿੱਤੀ ਹਰਨਾਕਸ਼ ਦੇ ਪਾਸ, ਇਹ ਤੁਹਾਡਾ ਰਾਜਕੁਮਾਰ ਹੀ ਉਹ ਬੱਚਿਆਂ ਨੂੰ, ਵਿਦਿਆਲਿਆ ਨੂੰ ਪ੍ਰਭੂ ਦੀ ਹੋਂਦ ਦਾ ਉਪਦੇਸ਼ ਕਰਦਾ, ਸਿੱਖਿਆ ਦਿੰਦਾ ਹੈ। ਤੁਸੀਂ ਜਾਣੋ, ਤੁਹਾਡਾ ਪੁੱਤਰ ਜਾਣੇ, ਸਾਡਾ ਇਸ ਗੱਲ ਨਾਲ ਕੋਈ ਵਾਸਤਾ ਨਹੀਂ, ਅਸੀਂ ਬਹੁਤ ਸਮਝਾ ਚੁੱਕੇ ਹਾਂ, ਸਾਡੀ ਸਮਝ ਦਾ ਇਸ ਦੇ ਉੱਪਰ ਬਲ ਨਹੀਂ ਪੈਂਦਾ ਹੈ। ਹਰਨਾਕਸ਼ ਨੇ ਗੁੱਸੇ ਵਿੱਚ ਆ ਕੇ ਆਪਣੇ ਪੁੱਤਰ ਪ੍ਰਹਿਲਾਦ ਨੂੰ ਕਿਹਾ, ਦੇਖ ਬੇਟਾ, ਲਾਇਕ ਬੱਚੇ ਉਹ ਹੁੰਦੇ ਨੇ ਜੋ ਆਪਣੇ ਪਿਤਾ ਦਾ ਕਿਹਾ ਮੰਨਣ, ਉਹਦੇ ਖਿਆਲਾਂ ਮੁਤਾਬਕ ਚੱਲਣ। ਇਸ ਵਾਸਤੇ ਤੂੰ ਰਾਮ ਕਹਿਣ ਕੀ ਛੋਟ ਬਣ, ਰਾਮ ਨੂੰ ਕੋਈ ਨਹੀਂ ਹੈ। ਜਿਹੜੀ ਚੀਜ਼ ਹੁੰਦੀ ਹੈ ਸਾਹਮਣੇ ਇਉਂ ਦੀਂਦੀ ਹੈ ਪ੍ਰਤੱਖ। ਅੱਗੋਂ ਪ੍ਰਹਿਲਾਦ ਕਹਿੰਦਾ, ਪਿਤਾ ਜੀ ਖਿਮਾ ਕਰਨਾ, ਮੈਂ ਤੁਹਾਡਾ ਪੁੱਤਰ ਹਾਂ, ਮੇਰਾ ਫਰਜ਼ ਤੁਹਾਡੀ ਸੇਵਾ ਕਰਨ ਦਾ ਹੈ, ਪਰ ਪ੍ਰਭੂ ਭਗਤੀ ਤੋਂ, waheguru ਦੇ ਭਜਨ ਤੋਂ ਕੋਈ ਵੀ ਹਟਾਵੇ ਉਹ ਦੁਸ਼ਮਣ ਤੁਲ ਹੋਇਆ ਕਰਦਾ ਹੈ। ਇਹ ਗੱਲ ਤੁਹਾਡੀ ਹਰਗਿਜ਼ ਮੰਨਣ ਨੂੰ ਤਿਆਰ ਨਹੀਂ, ਹੋਰ ਸੇਵਾ ਵਗੈਰਾ ਤੁਹਾਡੀ ਸਭ ਕੁਝ ਕਰਨ ਨੂੰ ਮੈਂ ਤਿਆਰ ਹਾਂ। ਇਉਂ ਪ੍ਰਹਿਲਾਦ ਨੂੰ ਹਰਨਾਕਸ਼ ਨੇ ਕਿਹਾ ਸੀ। ਛੱਡ ਦੇ ਤੂੰ ਬਾਣ ਨੂੰ ਰਾਮ ਦੇ ਆਖਣ ਵਾਲੀ, ਛੱਡ ਦੇ ਤੂੰ ਬਾਣ ਨੂੰ ਰਾਮ ਦੇ ਆਖਣ ਵਾਲੀ।
ਛੱਡ ਦੇ ਤੂੰ ਬਾਣ ਨੂੰ ਰਾਮ ਦੇ ਆਖਣ, ਛੱਡ ਦੇ ਤੂੰ ਬਾਣ ਨੂੰ ਰਾਮ ਦੇ ਆਖਣ ਵਾਲੀ। ਰਾਮ ਦੇ ਆਖਣ ਵਾਲੀ, ਰਾਮ ਦੇ ਆਖਣ, ਰਾਮ ਦੇ ਆਖਣ, ਰਾਮ ਦੇ ਆਖਣ ਵਾਲੀ। ਰਾਮ ਦੇ ਆਖਣ ਵਾਲੀ, ਰਾਮ ਦੇ ਆਖਣ, ਰਾਮ ਦੇ ਆਖਣ ਵਾਲੀ, ਰਾਮ ਦੇ ਆਖਣ ਵਾਲੀ। ਛੱਡ ਦੇ ਤੂੰ ਬਾਣ ਨੂੰ ਰਾਮ ਦੇ ਆਖਣ, ਛੱਡ ਦੇ ਤੂੰ ਬਾਣ ਨੂੰ ਰਾਮ ਦੇ ਆਖਣ ਵਾਲੀ।